ਗਿਆ ਭਗਵੰਤ ਮਾਨ, ਕੁਝ ਨਹੀਂ ਕੋਈ ਕਰ ਰਿਹਾ। ਸਭ ਆਪ ਆਪਣੀ ਜੇਬ ਭਰ ਰਹੇ। ਕਿਸੇ ਨੂੰ ਕਿਸੇ ਦੇ ਨਾਲ ਕੋਈ ਦੁੱਖ ਨਹੀਂ, ਕੋਈ ਹਮਦਰਦੀ ਨਹੀਂ ਕਿਸੇ ਨਾਲ, ਕਿਸੇ ਨੇ ਕੁਝ ਨਹੀਂ ਹੈਗਾ ਕਿਸੇ ਨੂੰ ਵੀ। ਮੇਰਾ ਇੰਨਾ ਨੁਕਸਾਨ ਹੈ ਕਿ ਪ੍ਰਸ਼ਾਸਨ ਮੇਰੀ ਕਰੇਗੀ ਸੁਣਵਾਈ, ਮੇਰੀ ਭਰਵਾਈ ਕਰੇਗੀ? ਦੱਸੋ ਮੈਨੂੰ। ਮੇਰੇ ਹਸਬੰਡ ਦਾ ਇਲਾਜ ਕਰਵਾਏਗੀ? ਜਿੱਥੇ ਇਹਨਾਂ ਦਾ ਪੈਸਾ ਰੋਜ਼ ਦਾ ਲੱਗਦਾ ਪਿਆ, ਕੌਣ ਕਰੇਗਾ ਮੇਰੇ? ਦੱਸੋ ਮੇਰਾ ਸਾਥ ਕੌਣ ਦੇਗਾ?
ਤੇ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਆਈ ਹੈ, ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਉਹ ਤੇ ਦੇਖ ਕੇ ਚਲੇ ਗਏ ਆ।
ਉਹ ਚੈੱਕ ਕਰ ਰਹੇ, ਕੈਮਰੇ ਕਰ ਰਹੇ ਚੈੱਕ ਸਾਰੇ ਸੀਸੀਟੀਵੀ ਕੈਮਰੇ।
ਪਹਿਲੇ ਵੀ ਪੁਲਿਸ ਟੀਮ ਆਈ।
ਜਿਨ੍ਹਾਂ ਦਾ ਘਰ ਉਹ ਮੇਰੀ ਭੈਣ ਹੈ ਬਸਤੀ ਸ਼ੇਖ, ਉਹ ਹੁਣੀ ਅ, ਅ, ਮੇਰਾ ਨਾਮ ਪੂਜਾ ਹੈ।
ਜੀ ਜੀ। ਤੁਹਾਡਾ ਨਾਮ ਕੀ ਹੈ? ਉਹਨਾਂ ਦਾ ਕੀ ਨਾਮ ਹੈ ਸਿਸਟਰ ਤੁਹਾਡੇ ਦਾ?
ਉਹਨਾਂ ਮੇਰੀ ਅੰਜੂ, ਅੰਜੂ ਬਾਲਾ।
ਹਾਂਜੀ, ਕੀ ਕੀ ਗੱਲ ਕੀ ਹੋਈ ਸਾਰਾ ਦੱਸਿਓ ਮਾਮਲਾ।
ਹੁਣੀ ਕੱਲ ਰਾਤ ਨੂੰ ਇਹ ਹਸਪੀਟਲ ਐਡਮਿਟ ਹੋਏ ਸੀਗੇ।
ਜੀ।
ਗੁਰੂ ਨਾਨਕ ਮਿਸ਼ਨ 'ਚ ਉਹਨਾਂ ਨੇ ਐਡਮਿਟ ਕਰ ਲਿਆ ਸੀ ਇਹਨਾਂ ਦੇ ਹਸਬੈਂਡ ਨੂੰ, ਠੀਕ ਹੈ, ਇਹਨਾਂ ਦੇ ਹਸਬੈਂਡ ਨੂੰ ਐਡਮਿਟ ਕਰ ਲਿਆ ਸੀਗਾ ਤੇ ਉਹ ਕੱਲ ਰਾਤ ਨੂੰ, ਫਿਰ ਰਾਤ ਨੂੰ ਕੱਲ ਗਏ ਹੀ ਨੇ ਤੇ ਰਾਤ ਨੂੰ ਚੋਰੀ ਹੋਈ ਹੈ ਦੋ ਢਾਈ ਵਜੇ।
ਹੂੰ ਹੂੰ
ਗਲੀ ਵਾਲੇ ਤੋਂ ਪਤਾ ਲੱਗਿਆ ਦੋ ਢਾਈ ਵਜੇ ਦੇ ਵਿੱਚ ਵਿੱਚ ਚੋਰੀ ਹੋਈ ਹੈ।
ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਇਹਨਾਂ ਦਾ ਚਾਰ ਪੰਜ ਲੱਖ ਦਾ ਸੋਨਾ ਸੀ, ਛੇ ਲੱਖ ਦਾ।
ਤੇ ਕੈਸ਼ ਕੋਈ?
ਛੇ ਲੱਖ ਦਾ ਸੋਨਾ ਸੀ, ਸੱਠ ਹਜ਼ਾਰ, ਸੱਠ ਸੱਤਰ ਹਜ਼ਾਰ ਰੁਪਏ ਨਗਦ ਸੀਗਾ, ਠੀਕ ਹੈ, ਚਾਂਦੀ ਸੀ, ਇੰਨੀ ਬੜੀ ਚਾਂਦੀ ਸੀਗੀ।
ਹੂੰ ਹੂੰ
ਆ ਸਾਰਾ ਕੁਛ ਕਰਕੇ ਤਹਿਸ ਮਹਿਸ ਕਰਕੇ ਰਾਤ ਨੂੰ ਲੈ ਗਏ ਨੇ।
ਇਹ ਗਏ ਹੋਏ ਸੀ ਕਿਤੇ ਜਦੋਂ ਚੋਰੀ ਹੋਈ?
ਇਹ ਹਸਪੀਟਲ ਐਡਮਿਟ ਸੀ ਨਾ ਜੀ ਆਈ ਮੇਰੇ, ਅ, ਉਹਨਾਂ ਨੇ ਗੁਰੂ ਨਾਨਕ ਮਿਸ਼ਨ 'ਚ ਐਡਮਿਟ ਕਰ ਲਿਆ ਸੀ ਆਈਸੀਯੂ 'ਚ।
ਓਕੇ, ਮਤਲਬ ਕਿ ਰਾਤ ਘਰੇ ਨਹੀਂ ਸੀ, ਉਸ ਤੋਂ ਬਾਅਦ ਚੋਰਾਂ ਨੇ ਅੰਜਾਮ ਦਿੱਤਾ ਚੋਰੀ ਨੂੰ।
ਰਾਤ ਨੂੰ ਹੋਇਆ ਹੋਇਆ।
ਠੀਕ।
ਬਾਹਰ ਤਾਲਾ ਤੋੜ ਦਿੱਤਾ, ਇੰਟਰਲੋਕ ਉਹਨਾਂ ਨੇ ਇਸ ਤਰ੍ਹਾਂ ਹੀ ਧੱਕਾ ਮਾਰਿਆ ਤੇ ਧੱਕਾ ਮਾਰ ਕੇ ਉਹਨਾਂ ਨੇ ਦੋ ਵਾਰੀ ਧੱਕੇ ਮਾਰੇ ਨੇ, ਜਿੱਥੋਂ ਸਾਨੂੰ ਪਤਾ ਲੱਗਦਾ ਪਿਆ ਕੋਈ ਇੰਟਰਲੋਕ ਨਹੀਂ ਟੁੱਟਾ ਹੋਇਆ।
ਕਿਹੜਾ ਏਰੀਆ ਕਿਹੜਾ ਏਰੀਆ ਕਿਹੜਾ ਪੈਂਦਾ ਜਿੱਥੇ ਚੋਰੀ ਹੋਈ?
ਇਹ ਬਸਤੀ ਸ਼ੇਖ ਨਿਊ ਉਜਾਲਾ ਨਗਰ ਦੋ ਨੰਬਰ ਗਲੀ।
ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣਾ ਕਿਹੜਾ ਪੈਂਦਾ?
ਸਾਢੇ ਛੇ।
ਪੰਜ ਨੰਬਰ ਥਾਣਾ ਪੈਂਦਾ ਹੈ।
ਸ਼ਿਕਾਇਤ ਕਰਦੇ ਤੁਸੀਂ ਪੁਲਿਸ ਨੂੰ ਜੀ?
ਹਾਂਜੀ ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਆ, ਉਹ ਦੇਖ ਕੇ ਗਏ ਨੇ, ਹੁਣ ਦੇਖੋ ਕੀ ਕਰਦੇ।
ਪੁਲਿਸ ਨੂੰ ਸ਼ਿਕਾਇਤ ਕਰਦੇ ਤੁਸੀਂ?
ਦੇਖੋ, ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ।
ਹੂੰ
ਇਹ ਨਸ਼ਾ ਬੰਦ ਹੋਇਆ ਤੇ ਫਿਰ ਚੋਰੀਆਂ ਕਿੱਦਾਂ ਹੋ ਰਹੀਆਂ? ਕੋਈ ਆਮ ਬੰਦਾ ਤਾਂ ਚੋਰੀ ਕਰਦਾ ਨਹੀਂ, ਮੇਰੇ ਵਰਗਾ ਕਿਸੇ ਵਰਗਾ। ਇਹ ਨਸ਼ਾ ਹੈਗਾ ਆ, ਠੀਕ ਹੈ ਨਾ? ਦੋ ਦੋ ਚੋਰੀਆਂ ਹੋ ਗਈਆਂ ਇੱਕ ਰਾਤ ਦੇ ਵਿੱਚ, ਉਹ ਵੀ ਨਾਲ ਨਾਲ। ਅੱਗੇ ਵੀ ਸਾਡੇ ਉਜਾਲਾ ਨਗਰ 'ਚ ਵੀ ਰਾਤ ਨੂੰ ਦੋ ਢਾਈ ਵਜੇ ਹੋਈਆਂ ਸੀ। ਇਹ ਦੋ ਢਾਈ ਵਜੇ ਦੇ ਕਰੀਬ ਹੀ ਚੋਰੀਆਂ ਹੁੰਦੀਆਂ।
ਜਿਹੜੀ ਇਹ ਪਹਿਲਾਂ ਚੋਰੀ ਹੋਈ ਭਾਜੀ, ਉਹ ਬੰਦੇ ਟਰੇਸ ਹੋਏ?
ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ।
ਕੁਛ ਵੀ ਨਹੀਂ ਆਏ।
ਨਾ ਨਾ, ਤੁਹਾਨੂੰ ਪਤਾ ਕੁਛ ਵੀ ਨਹੀਂ ਹੋਇਆ ਜੀ।
ਹੂੰ
ਆਂਦੇ ਨੇ ਗੋਂਗਲੂ ਨੂੰ ਮਿੱਟੀ ਝਾੜਦੇ ਚਲ ਜਾਂਦੇ ਜੀ ਬਸ।
ਹੁਣ ਤੁਹਾਡੀ ਮੰਗ ਕੀ ਭਾਜੀ?
ਮੇਰੀ ਮੰਗ ਇਹੀ ਜੀ ਕਿ ਮੇਰੀ ਭੈਣਾਂ ਨੂੰ ਇਨਸਾਫ ਚਾਹੀਦਾ ਜੀ।
ਹੂੰ
ਇਹ ਪਰਿਵਾਰ ਮੇਰਾ ਵਾਰਡ ਮੇਰਾ ਪਰਿਵਾਰ ਹੈ, ਇਹਨਾਂ ਨੂੰ ਇਨਸਾਫ ਚਾਹੀਦਾ। ਨਵੇਂ ਨਵੇਂ ਆਏ ਤਾਂ ਸ਼ਿਫਟ ਨਹੀਂ ਕੀਤੇ, ਇਹ ਤਾਂ ਇਹਨਾਂ ਨੇ ਸਮਾਨ ਰੱਖ ਕੇ ਕੀਤਾ। ਇਹਨਾਂ ਦੇ ਹਸਪੀਟਲ ਹੈਗੇ ਹਸਬੈਂਡ, ਇਹਨਾਂ ਦਾ ਘੱਟੋ ਘੱਟ ਵੀ ਸੱਤ ਅੱਠ ਤੋਲੇ ਸੋਨਾ ਸੀ ਕਹਿ ਰਹੇ ਆ, ਕਿਲੋ ਦੇ ਕਰੀਬ ਚਾਂਦੀ ਸੀ।
ਹੂੰ
ਚਾਂਦੀ ਦਾ ਸਮਾਨ ਜੋ ਵੀ ਹੈਗਾ ਸੀ, ਪੰਜੇਬਾਂ ਜੁਬਾਂ ਜੋ ਚੈਨ ਲਾ ਲਓ, ਜੋ ਵੀ ਲਾ ਲਓ ਅਲੱਗ ਅਲੱਗ। ਤੇ ਇਹਨਾਂ ਦਾ ਸੱਤਰ ਅੱਸੀ ਹਜ਼ਾਰ ਰੁਪਈਆ ਜੋ ਵੀ ਹੈਗਾ ਸੀ। ਇਹਨਾਂ ਦੇ ਹਸਪੀਟਲ ਹੈਗੇ ਹਸਬੈਂਡ, ਦੱਸੋ ਕਿੱਥੋਂ ਲਿਆਉਣਗੇ ਪੈਸਾ? ਸੋਨਾ ਚਲਾ ਗਿਆ, ਪੈਸਾ ਚਲਾ ਗਿਆ, ਚਾਂਦੀ ਚਲੀ ਗਈ, ਕਿੱਥੋਂ ਲਿਆਉਣਗੇ? ਮਕਾਨ ਤਾਜ਼ਾ ਤਾਜ਼ਾ ਲਿਆ ਜੀ ਅੱਜ ਮਿਲਾ ਜੀ। ਇਹ ਮੇਰੀ ਸਰਕਾਰ ਅੱਗੇ ਬੇਨਤੀ ਹੈ, ਡਿਵੀਜ਼ਨ ਨੰਬਰ ਪੰਜ ਥਾਣਾ ਐਸ ਐਚ ਓ ਸਾਹਿਬ ਅੱਗੇ ਬੇਨਤੀ, ਏ ਸੀ ਪੀ ਸਾਹਿਬ ਅੱਗੇ ਬੇਨਤੀ ਹੈ, ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਏ।
ਮੇਰਾ ਨਾਮ ਵਿਜੇ ਕੁਮਾਰ ਜੀ, ਉਜਾਲਾ ਨਗਰ।
ਕਿਹੜੀ ਜਗ੍ਹਾ ਤੋਂ? ਸਰ, ਕੀ ਮਾਮਲਾ ਕੀ ਆ ਸਾਰਾ ਮੈਨੂੰ ਦੱਸਿਓ ਜੀ।
ਉਹ ਇਹ ਨਾ ਰਾਤੀ ਅਸੀਂ ਤੇ ਸੌਂ ਗਏ, ਮੇਰਾ ਬੇਟਾ ਨਾ ਰਾਤ ਨੂੰ ਇੱਕ ਵਜੇ ਨਾ ਉਹ ਕਹਿੰਦਾ ਮੈਂ ਕਿਤੇ ਜਾਣਾ ਫੰਕਸ਼ਨ 'ਤੇ, ਕਿਤੇ ਜਾਣਾ ਤੇ ਮੈਂ ਚੱਲਾਂ।
ਜੀ।
ਉਹ ਬਹੁਤ ਤਾਲਾ ਲਾ ਗਿਆ।
ਹੂੰ
ਤਾਲਾ ਚਲ ਗਿਆ ਤੇ ਅਸੀਂ ਤਾਂ ਅੰਦਰ ਸੁੱਤੇ ਪਏ ਸੀ, ਅਸੀਂ ਅੱਗੋਂ ਸਾਰੇ ਨੇ ਬੱਚੇ ਸੀ ਨਾਲ ਤੇ ਮੈਂ ਵੀ ਨਾਲ ਇੱਥੇ ਸੁੱਤਾ ਹੋਇਆ।
ਹੂੰ ਹੂੰ ਜੀ ਹੂੰ
ਹੁਣ ਪਤਾ ਨਹੀਂ ਰਾਤ ਨੂੰ ਕਹਿੰਦੇ ਵੀ ਕੈਮਰੇ 'ਚ ਦੇਖਿਆ ਵਾ, ਇੱਕ ਮੁੰਡਾ ਆਇਆ, ਮੂੰਹ ਸਿਰ ਲਪੇਟਿਆ ਉਹਨੇ, ਸੱਬਲ ਪਾ ਕੇ ਤਾਲਾ ਤੋੜਿਆ, ਅੰਦਰ ਵੜ ਗਿਆ।
ਜੀ। ਹੂੰ ਹੂੰ ਕਰੀਬ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ ਦੇਖੋ ਜੀ ਹੋਇਆ ਵੀ ਸੱਤਰ ਪਝੱਤਰ ਹਜ਼ਾਰ ਦਾ ਹੋਇਆ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਮਾਡਲ ਹਾਊਸ ਪੈਂਦਾ, ਪੰਜ ਨੰਬਰ।
ਸ਼ਿਕਾਇਤ ਕਰਤੀ ਸੀ ਪੁਲਿਸ ਨੂੰ ਜੀ?
ਹਾਂ, ਫੋਨ ਕੀਤਾ ਸੀਗਾ।